ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ, ਬਰਨਾਲਾ ਸਿਟੀ ਤੋਂ। ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਜਿਹੜੀ ਆਪਾਂ ਅੱਜ ਵਾਲੀ ਕਲੈਕਸ਼ਨ ਲੈ ਕੇ ਆਏਂਗੇ, ਇਹ ਵਾਲਾ ਡਿਜ਼ਾਈਨ ਆਪਣਾ ਬਹੁਤ ਹੀ ਹਿੱਟ ਆਰਟੀਕਲ ਰਿਹਾ ਜੀ। ਇਹ ਆਪਾਂ ਨੇ ਲਾਸਟ ਈਅਰ ਵੀ ਪਤਾ ਨਹੀਂ ਕਿੰਨੇ ਕੁ ਸੂਟ ਰੈਡੀ ਕੀਤੇ ਸੀ। ਇਸ ਈਅਰ ਵੀ ਜਿਹੜਾ 2026 ਚ ਵੀ ਆਪਾਂ ਇਹਦੇ ਸੂਟ ਸਟਾਰਟਿੰਗ ਤੋਂ ਹੀ, ਜਨਵਰੀ ਤੋਂ ਹੀ ਸਟਾਰਟ ਕਰਤੇ ਬਣਾਉਣੇ ਜੀ। ਨਾਲ ਦੀ ਨਾਲ ਆ ਇਹ ਵਾਲੇ ਡਿਜ਼ਾਈਨ ਦੇ ਆਪਣੇ ਸਾਰੇ ਸੂਟ ਆ ਜਿਹੜੇ ਸੋਲਡ ਹੋ ਜਾਂਦੇ ਹੁੰਦੇ ਆ। ਬਹੁਤ ਹੀ ਸੋਹਣੇ ਜਿਹੇ ਸਿੰਪਲ ਸੋਬਰ ਸੂਟ ਆ। ਇਹਨੂੰ ਪਾਰਟੀ ਵੇਅਰ ਸੂਟ ਵੀ ਬਣਾ ਸਕਦੇ ਆ ਆਪਾਂ, ਡੇਲੀ ਵੇਅਰ ਚ ਪਾਉਣਾ ਹੋਵੇ ਡੇਲੀ ਵੇਅਰ ਚ ਵੀ ਪਾ ਸਕਦੇ ਆਂਗੇ। ਜਿੱਦਾਂ ਮੇਰੀਆਂ ਭੈਣਾਂ ਕੋਈ ਜੌਬ ਵਗੈਰਾ ਕਰਦੀ ਆ, ਉਹਨਾਂ ਨੇ ਸਕੂਲ 'ਚ ਵੀਅਰ ਕਰਨਾ ਆਪਣਾ ਜਾਂ ਕਿਤੇ ਹੋਰ ਪਾ ਕੇ ਜਾਣਾ ਜੀ, ਤਾਂ ਇਹਨੂੰ ਤੁਸੀਂ ਸੂਟ ਨੂੰ ਪਾ ਕੇ ਲਿਜਾ ਸਕਦੇ ਹੋ, ਕਿਉਂਕਿ ਹਰ ਵਾਰ ਆਪਾਂ ਅਲੱਗ-ਅਲੱਗ ਫੈਬਰਿਕ ਦੇ ਸੀਜ਼ਨ ਦੇ ਅਕੋਰਡਿੰਗ ਕਰਦੇ ਹਾਂ। ਜਿਵੇਂ ਆਪਾਂ ਪਹਿਲਾਂ ਗਰਮੀਆਂ ਦਾ ਸੀਜ਼ਨ ਸੀ ਤਾਂ ਆਪਾਂ ਕਾਟਨ ਦੇ ਉੱਪਰ ਕੀਤੇ ਸੀ। ਇਸ ਵਾਰ ਜਿਵੇਂ ਹੁਣ ਠੰਡ ਚੱਲ ਰਹੀ ਹੈ ਜੀ, ਤਾਂ ਆਪਾਂ ਨੇ ਜਿਹੜਾ ਇਹਦੇ ਰੈਡੀ ਕੀਤੇ ਆ ਸਿਮਰ ਸਟੱਫ ਦੇ ਉੱਪਰ ਰੈਡੀ ਕੀਤੇ ਆ। ਕਲਰ ਕੰਬੀਨੇਸ਼ਨ ਸਾਰਿਆਂ ਦਾ ਆਲਮੋਸਟ ਸੇਮ ਹੀ ਰਹੂਗਾ। ਸੋ ਤੁਸੀਂ ਹੁਣ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹਿਣਾ। ਆਪਾਂ ਫੈਬਰਿਕ ਡਿਟੇਲ, ਪ੍ਰਾਈਸ ਸਭ ਕੁਝ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਾਂਗੇ ਜੀ। ਵਨ ਬਾਏ ਵਨ ਅਸੀਂ ਤੁਹਾਨੂੰ ਆਹ ਸਾਰੇ ਸੂਟ ਹੀ ਦਿਖਾਵਾਂਗੇ। ਡਿਸਕਾਊਂਟ ਦੇ ਉੱਪਰ ਸੂਟ ਰਹਿਣਗੇ, ਬਹੁਤ ਘੱਟ ਪ੍ਰਾਈਸ ਦੇ ਵਿੱਚ ਸੂਟ ਰਹਿਣਗੇ। ਜੇ ਕੋਈ ਮੇਰੀ ਭੈਣ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਆਰਡਰ ਪਾਊਗੀ, ਉਹਨੂੰ ਆਪਾਂ ਜੋ ਪ੍ਰਾਈਸ YouTube ਤੇ ਵੀਡੀਓ ਦੇ ਉੱਪਰ ਮੈਂਸ਼ਨ ਕੀਤਾ ਉਸ ਦੇ ਉੱਪਰ ਵੀ ਹੋਰ ਡਿਸਕਾਊਂਟ ਆ ਜਿਹੜਾ ਦੇਵਾਂਗੇ ਜੀ। ਚਲੋ ਜੀ, ਹੁਣ ਆਉਂਦੇ ਆ ਨਾ ਬਾਹਲਾ ਟਾਈਮ ਵੇਸਟ ਕਰਦੇ ਹੋਏ ਵਨ ਬਾਏ ਵਨ ਸੂਟਾਂ ਦੇ ਵੱਲ ਜੀ। ਫਸਟ ਸੂਟ ਆਪਣੇ ਜਿਹੜਾ ਹੈਗਾਗਾ, ਤੁਸੀਂ ਦੇਖ ਸਕਦੇ ਹੋ ਸਿਮਰ ਦਾ ਸਟੱਫ ਲੱਗਿਆ ਹੋਇਆ ਹੈਗਾ। ਇਹ ਆ ਗਈ ਸ਼ਰਟ। ਅਸੀਂ ਤੁਹਾਨੂੰ ਓਪਨ ਕਰਕੇ ਇੱਕ ਸੂਟ ਪ੍ਰੋਪਰਲੀ ਸਾਰਾ ਦਿਖਾਵਾਂਗੇ ਜੀ। ਕੋਈ ਮੇਰੀ ਭੈਣ ਦਾ ਕਿਸੇ ਦਾ ਕੋਈ ਡਾਊਟ ਨਾ ਰਵੇ, ਆਪਾਂ ਸਾਰੇ ਡਾਊਟ ਆ ਜਿਹੜੇ ਵੀਡੀਓ ਦੇ ਵਿੱਚ ਹੀ ਕਲੀਅਰ ਕਰਾਂਗੇ। ਭੈਣਾਂ ਕਹਿੰਦੀਆਂ ਨੇ ਘੇਰਾ ਵੀ ਤੁਸੀਂ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਿਆ ਕਰੋ, ਤਾਂ ਇਸ ਵਾਰ ਆਪਾਂ ਘੇਰਾ ਵੀ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਾਂਗੇ ਜੀ। ਪਹਿਲਾਂ ਤਾਂ ਫੈਬਰਿਕ ਦੀ ਗੱਲ ਕਰਦੇ ਹਾਂ ਜੀ। ਫੈਬਰਿਕ ਲੱਗਿਆ ਹੋਇਆ ਸਿਮਰ ਦਾ ਸਟੱਫ ਲੱਗਿਆ ਹੋਇਆ ਹੈਗਾ, ਸਿਮਰ ਦੀ ਹੀ ਬਾਟਮ ਲੱਗੀ ਹੋਈ ਹੈ। ਜਿਹੜਾ ਸਟੱਫ ਲੱਗਿਆ ਹੋਇਆ ਉਹ ਥੋੜਾ ਜਿਹਾ ਵਿੱਚ ਡਾਟਸ ਬਣੇ ਹੋਏ ਨੇ ਇਹ ਵਾਲੇ ਸਾਰੇ, ਤੁਸੀਂ ਦੇਖ ਸਕਦੇ ਹੋਗੇ। ਘੇਰੇ ਦੀ ਗੱਲ ਕਰੀਏ ਜੀ, ਘੇਰਾ ਆਪਣਾ ਇਹਦਾ ਰਹੂਗਾ ਈਜ਼ੀਲੀ ਤੁਸੀਂ ਇਹਨੂੰ ਜਿਹੜਾ ਰੱਖ ਸਕਦੇ ਹੋ 25 ਇੰਚ ਤੱਕ ਘੇਰਾ ਤਿਆਰ ਰੱਖ ਸਕਦੇ ਹੋ। ਜੇ ਕੋਈ ਮੇਰੀ ਭੈਣ 22 ਇੰਚ, 18 ਇੰਚ 'ਚ ਰੱਖਣਾ ਚਾਹੁੰਦੇ ਆ ਤਾਂ 18 ਇੰਚ ਵੀ ਰੱਖ ਸਕਦੇ ਆ, 22 ਇੰਚ ਵੀ ਰੱਖ ਸਕਦੇ ਆ, ਤਾਂ ਉਹ ਸੈਂਟਰ 'ਚ ਜਿਹੜਾ ਵਰਕ ਕਰ ਸਕਦੇ ਆ ਜੀ। ਇਹਦੀਆਂ ਬਾਹਾਂ ਆ ਗਈਆਂ, ਇਹ ਆ ਗਿਆ ਘੇਰਾ। ਘੇਰੇ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਨੀਟ ਐਂਡ ਕਲੀਨ ਜਿਹਾ ਕੰਮ ਆ ਜਿਹੜਾ ਘੇਰੇ ਦੇ ਉੱਪਰ ਕੀਤਾ, ਸਿਮਰ ਦਾ ਸਟੱਫ ਰਹੂਗਾ। ਇਹ ਆ ਗਈਆਂ ਭੈਣੋ ਬਾਹਾਂ। ਬਾਹਾਂ ਦੇ ਉੱਪਰ ਵੀ ਬਹੁਤ ਹੀ ਸੋਹਣਾ ਜਿਹਾ ਕੰਮ ਤੁਸੀਂ ਦੇਖ ਸਕਦੇ ਹੋ ਕੀਤਾ। ਸਾਰਾ ਕੰਮ ਹੈ ਜਿਹੜਾ ਕਾਵੀਏ ਦੇ ਨਾਲ ਪ੍ਰੋਪਰ ਆਪਾਂ ਨੇ ਇਹ ਵਾਲੀਆਂ ਗਲੀਆਂ ਸਾਰੀਆਂ ਕਾਵੀਏ ਦੇ ਨਾਲ ਜਿਹੜੀਆਂ ਕੀਤੀਆਂ ਹੋਈਆਂ ਨੇ ਜੀ, ਤੁਸੀਂ ਦੇਖ ਸਕਦੇ ਹੋ। ਇਹ ਆ ਗਈ ਬਾਟਮ। ਬਾਟਮ ਦੇ ਉੱਪਰ ਵੀ ਆਪਾਂ ਨੇ ਨਾਲ ਦਾ ਵਰਕ ਕਰਕੇ ਸਾਰਾ ਕਾਵੀਏ ਦੇ ਨਾਲ ਨੇ ਜਿਹੜੀਆਂ ਗਲੀਆਂ ਇਹਦੇ ਵਿੱਚ ਵੀ ਕੀਤੀਆਂ ਹੋਈਆਂ ਨੇ। ਬਹੁਤ ਹੀ ਸੋਹਣਾ ਜਿਹਾ ਸੂਟ ਬਣ ਕੇ ਜਿਹੜਾ ਰੈਡੀ ਹੁੰਦਾ। ਇਹ ਸੂਟ ਮੇਰੇ ਖੁਦ ਦੇ ਵੀ ਸਟਿਚ ਕਰਕੇ ਵੀਅਰ ਕੀਤਾ, ਹੋ ਸਕਿਆ ਮੈਂ ਉਹਦੀ ਵੀ ਫੋਟੋ ਜਿਹੜੀ ਨਾਲ ਅਟੈਚ ਕਰ ਦਾਂਗੀ ਜੀ। ਇਹ ਆ ਗਈ ਬਾਟਮ ਆ ਗਈ ਜੀ, ਬਾਹਾਂ ਆ ਗਈਆਂ ਜੀ, ਘੇਰਾ ਆ ਗਿਆ ਜੀ।
ਅਗਰ ਕੋਈ ਮੇਰੀ ਭੈਣ ਲਾਈਕ ਜਿੱਦਾਂ ਅਸੀਂ ਇਹਦੇ ਵਿੱਚ ਗਲੀਆਂ ਕੀਤੀਆਂ ਨੇ, ਸਾਰੇ ਦੇ ਵਿੱਚ ਵਿਦਆਊਟ ਗਲੀਆਂ ਕਰਵਾਏ ਲੈਣਾ ਚਾਹੁੰਦੇ ਨੇ, ਵਿਦਆਊਟ ਗਲੀਆਂ ਕਰਵਾਏ ਵੀ ਤੁਸੀਂ ਲੈ ਸਕਦੇ ਹੋ, ਤਾਂ ਜਿਹੜਾ ਹੋਊਗਾ ਪ੍ਰਾਈਸ ਉਹ ਹੋਰ ਲੈਸ ਹੋ ਜਾਊਗਾ ਜੀ। ਜਦੋਂ ਅਸੀਂ ਗਲੀਆਂ ਕੱਟਣ ਦੇ ਚਾਰਜਸ ਹੁੰਦੇ ਨੇ, ਕਾਵੀਆਂ ਨਾਲ ਵਰਕ ਕਰਨ ਦੇ, ਉਹ ਐਕਸਟਰਾ ਹੁੰਦੇ ਨੇ। ਹੁਣ ਭੈਣੋ, ਇਹ ਸੂਟ ਦੇ ਪ੍ਰਾਈਸ ਦੀ ਗੱਲ ਕਰੀਏ, ਇਹ ਸੂਟ ਦਾ ਪ੍ਰਾਈਸ ਜਿਹੜਾ ਰਹੂਗਾ ਸਿਰਫ 1500 ਰੁਪਇਆ। 1500 ਰੁਪਏ ਦੇ ਵਿੱਚ ਰੈਡੀ ਟੂ ਡਿਸਪੈਚ ਆ। ਅਗਰ ਕੋਈ ਮੇਰੀ ਭੈਣ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਆਰਡਰ ਪਾਊਗੀ, ਤਾਂ ਆਪਾਂ ਉਹਨੂੰ ਟਰਾਈ ਕਰਾਂਗੇ ਵੀ ਆਪਾਂ ਉਹਨਾਂ ਨੂੰ ਹੋਰ ਵੀ ਡਿਸਕਾਊਂਟ ਦੇ ਦਈਏ ਜੀ। ਹੁਣ ਇਹਦੇ ਵਿੱਚ ਆਉਣੇ ਆਪਾਂ ਕਲਰਾਂ ਦੇ ਵੱਲ, ਕਿਹੜੇ ਕਿਹੜੇ ਕਲਰ ਰਹਿਣਗੇ ਇਹਦੇ ਵਿੱਚ? ਇਹ ਵਾਲੇ ਸਾਰੇ ਕਲਰ ਰਹਿਣਗੇ। ਇੱਕ ਚੀਜ਼ ਮੈਂ ਹੋਰ ਕਲੀਅਰ ਕਰ ਦੇਣਾ ਚਾਹੁੰਦੀ ਸੀਗੀ, ਇਹ ਮੇਰੀ ਭੈਣ ਨੇ ਆਪਣਾ ਫੈਬਰਿਕ ਭੇਜ ਕੇ ਤਿਆਰ ਕਰਵਾਇਆ ਸੀ ਜੀ। ਇਹਨਾਂ ਨੇ ਨਾ ਜਿਹੜਾ ਬਾਹਾਂ ਤੇ ਵਰਕ ਕਰਵਾਇਆਗਾ, ਜੇ ਤੁਸੀਂ ਕੋਈ ਮੇਰੀ ਭੈਣ ਹੈ ਨਾ, ਸ਼ਰਟ ਵਾਲਾ ਜੋ ਘੇਰੇ ਦੇ ਉੱਪਰ ਕੰਮ ਕੀਤਾ, ਲਾਈਕ ਇਹ ਵਾਲਾ ਕੰਮ ਜੀ, ਤੁਸੀਂ ਦੇਖ ਸਕਦੇ ਹੋ, ਇਹ ਵਾਲਾ ਕੰਮ ਜਿਹੜਾ ਘੇਰੇ ਦੇ ਉੱਪਰ ਕੀਤਾ, ਬਹੁਤ ਹੀ ਸੋਹਣਾ ਜਿਹਾ ਕੰਮ ਹੋਇਆ। ਇਹੀ ਕੰਮ ਤੁਸੀਂ ਆਪਣੀਆਂ ਬਾਹਾਂ ਦੇ ਉੱਪਰ ਕਰਵਾਉਣਾ ਚਾਹੁੰਦੇ ਹੋ, ਜਿੱਦਾਂ ਕਿ ਮੇਰੀ ਇਹ ਵਾਲੀ ਭੈਣ ਨੇ ਬਾਹਾਂ ਦੇ ਉੱਪਰ ਵੀ ਸੇਮ ਘੇਰੇ ਵਾਲਾ ਵਰਕ ਕਰਵਾਇਆ, ਤਾਂ ਤੁਸੀਂ ਬਾਹਾਂ ਵਾਲਾ ਵਰਕ ਵੀ ਜਿਹੜਾ ਘੇਰੇ ਦੇ ਉੱਪਰ ਕਰਵਾ ਸਕਦੇ ਹੋਗੇ। ਉਹਦੇ ਵੀ ਚਾਰਜਸ ਵਗੈਰਾ ਨੇ ਜਿਹੜੇ ਸੇਮ ਹੀ ਰਹਿਣਗੇ ਜੀ। ਇਹਦੇ ਵਿੱਚ ਜਿਹੜੇ ਵੀ ਆਪਣੇ ਕੋਲ ਸੂਟ ਐਕਸਟਰਾ ਰੈਡੀ ਕੀਤੇ ਹੋਏ ਨੇਗੇ, ਅਸੀਂ ਰੈਡੀ ਕੀਤੇ ਨੇ, ਅਸੀਂ ਤੁਹਾਨੂੰ ਸਾਰੇ ਹੀ ਸੂਟ ਵਨ ਬਾਏ ਵਨ ਜਿਹੜੇ ਇਸ ਵੀਡੀਓ ਦੇ ਵਿੱਚ ਹੀ ਦਿਖਾਵਾਂਗੇ। ਇਹ ਸੂਟ ਭੈਣ ਨੇ ਆਪਣਾ ਫੈਬਰਿਕ ਭੇਜ ਕੇ ਕਰਵਾਇਆ ਸੀ। ਤੁਸੀਂ ਇਹਨਾਂ ਚੋਂ ਕੋਈ ਵੀ ਸੂਟ ਆ ਜਿਹੜਾ ਆਪਣਾ ਫੈਬਰਿਕ ਭੇਜ ਕੇ, ਸੌਰੀ, ਆਪਣਾ ਫੈਬਰਿਕ ਭੇਜ ਕੇ ਵੀ ਇਹ ਵਾਲਾ ਡਿਜ਼ਾਈਨ ਕਰਵਾ ਸਕਦੇ ਹੋ। ਬਾਕੀ ਜੇ ਤੁਸੀਂ ਐਵੇਂ ਦੇ ਸਟੱਫ ਤੇ ਹੀ ਜਿਹੜਾ ਆਹ ਵਾਲਾ ਆਪਣੇ ਬਾਹਾਂ ਦੇ ਪੌਂਚਿਆਂ ਦਾ ਅਲੱਗ ਕੀਤਾ, ਤੁਸੀਂ ਇਹੀ ਡਿਜ਼ਾਈਨ ਆ ਆਪਣੇ ਬਾਹਾਂ ਜਾਂ ਘੇਰਿਆਂ ਦੇ ਉੱਪਰ ਕਰਵਾਉਣਾ ਚਾਹੁੰਦੇ ਹੋ, ਬਾਹਾਂ ਘੇਰਿਆਂ ਦੇ ਉੱਪਰ ਵੀ ਇਹੀ ਡਿਜ਼ਾਈਨ ਨੂੰ ਤੁਸੀਂ ਕਰਵਾ ਸਕਦੇ ਹੋ, ਜਿੱਦਾਂ ਕਿ ਮੇਰੀ ਇਹ ਵਾਲੀ ਭੈਣ ਨੇ ਕਰਵਾਇਆ ਜੀ, ਤੁਸੀਂ ਦੇਖ ਰਹੇ ਹੋਗੇ। ਇਹਦੇ ਵਿੱਚ ਜਿਹੜਾ ਸੈਕਿੰਡ ਕਲਰ ਆ ਗਿਆ ਜੀ, ਇਹਦੇ ਵਿੱਚ ਕੀ ਹੈ, ਸ਼ਰਟ ਜਿਹੜੀ ਆਪਾਂ ਨੇ ਲਗਵਾਈ ਹੈਗੀ, ਪਲੇਨ ਕਲਰ ਦੀ ਸ਼ਰਟ ਲੱਗੀ ਹੋਈ ਆ, ਪਲੇਨ ਕਲਰ ਦੀ ਸਿਮਰ ਦੀ ਕੰਟਰਾਸਟ ਦੇ ਵਿੱਚ ਬਾਟਮ ਲੱਗੀ ਹੋਈ ਆ। ਪ੍ਰਾਈਜ਼ ਜਿਹੜਾ ਭੈਣੋ, ਇਹਦਾ ਵੀ ਪ੍ਰਾਈਜ਼ ਸੇਮ ਹੀ ਰਹੂਗਾ ਜੀ। ਇਹਦੇ ਵਿੱਚ ਜਿਹੜੇ ਚਾਰੋਂ ਕਲਰ ਨੇ ਆਪਣੇ ਕੋਲ, ਸੌਰੀ, ਚਾਰ ਕਲਰ ਨਹੀਂ, ਚਾਰ ਸੂਟ ਜਿਹੜੇ ਆਪਣੇ ਕੋਲੇ ਐਕਸਟਰਾ ਰੈਡੀ ਕੀਤੇ ਹੋਏ ਨੇ। ਫਸਟ ਸੂਟ ਆ ਗਿਆ ਜੀ ਇਹ ਵਾਲਾ, ਸੈਕਿੰਡ ਸੂਟ ਆ ਗਿਆ ਜੀ ਇਹ ਵਾਲਾ, ਥਰਡ ਸੂਟ ਆ ਗਿਆ ਜੀ ਇਹ ਵਾਲਾ, ਫੋਰਥ ਸੂਟ ਆ ਗਿਆ ਜੀ ਇਹ ਵਾਲਾ। ਇਹ ਜਿਹੜਾ ਆਪਣੇ ਕੋਲ ਸੂਟ ਰੈਡੀ ਟੂ ਡਿਸਪੈਚ ਨੇ। ਇੱਕ ਆਪਣੇ ਕੋਲੇ ਇਹ ਵਾਲੇ ਸੂਟ ਆਪਾਂ ਨੇ ਜੈਕਟ ਵਾਲੇ ਰੈਡੀ ਕੀਤੇ ਸੀ, ਇਹ ਵੀ ਰੈਡੀ ਟੂ ਡਿਸਪੈਚ ਪਏ ਨੇ। ਅਗਰ ਕੋਈ ਮੇਰੀ ਭੈਣ ਲੈਣਾ ਚਾਹੁੰਦੇ ਆ ਤਾਂ ਤੁਸੀਂ ਲੈ ਸਕਦੇ ਹੋਗੇ। ਇਹ ਵੀ ਆਪਣੇ ਕੋਲੇ ਰੈਡੀ ਟੂ ਡਿਸਪੈਚ ਪਏ ਨੇ, ਵਿਦ ਦੁਪੱਟਾ ਪਏ ਨੇ ਜੀ। ਇਹ ਵੀ ਸਿਮਰ ਸਟੱਫ ਦੇ ਉੱਪਰ ਰੈਡੀ ਕੀਤੇ ਨੇ। ਬਹੁਤ ਹੀ ਸੋਹਣੀ ਜਿਹੀ ਜੈਕਟ ਬਣੀ ਹੋਈ ਆ, ਬਹੁਤ ਹੀ ਸੋਹਣੀ ਜਿਹਾ ਘੇਰੇ ਦੇ ਉੱਪਰ ਕੰਮ ਕੀਤਾ। ਅਗਰ ਤੁਸੀਂ ਇਹਨਾਂ ਨੂੰ ਮੈਚਿੰਗ ਸੂਟ ਬਣਵਾਉਣਾ ਚਾਹੁੰਦੇ ਹੋ, ਲਾਈਕ ਮਹਿਰੂਨ ਕਲਰ ਦੀ ਬਾਟਮ ਲਗਵਾਉਣਾ ਚਾਹੁੰਦੇ ਹੋ, ਮਹਿਰੂਨ ਕਲਰ ਦੀ ਬਾਟਮ ਲਗਵਾ ਕੇ ਵੀ ਬਣਾ ਸਕਦੇ ਹੋ। ਅਗਰ ਤੁਸੀਂ ਕਿਸੇ ਹੋਰ ਕੰਟਰਾਸਟ ਦੇ ਉੱਪਰ ਕਰਵਾਉਣਾ ਚਾਹੁੰਦੇ ਹੋ, ਹੋਰ ਕੰਟਰਾਸਟ ਦੇ ਉੱਪਰ ਵੀ ਜਿਹੜਾ ਸਾਡੇ ਕੋਲੋਂ ਕਰਵਾ ਸਕਦੇ ਹੋ। ਜਿਹੜਾ ਆਪਾਂ ਨੇ ਅੱਜ ਵਾਲਾ ਡਿਜ਼ਾਈਨ ਵੀਡੀਓ ਦੇ ਵਿੱਚ ਦਿਖਾਇਆ ਜੀ, ਜਿਵੇਂ ਕਿ ਆਹ ਵਾਲਾ ਡਿਜ਼ਾਈਨ ਤੁਸੀਂ ਦੇਖ ਰਹੇ ਹੋਗੇ, ਇਹ ਵਾਲੇ ਡਿਜ਼ਾਈਨ ਨੂੰ ਅਗਰ ਤੁਸੀਂ ਆਪਣਾ ਫੈਬਰਿਕ ਭੇਜ ਕੇ ਜਾਂ ਆਪਣਾ ਕਲਰ ਭੇਜ ਕੇ, ਕੋਈ ਵੀ ਸੂਟ ਦਾ ਸਟੱਫ ਭੇਜ ਕੇ, ਕਈ ਭੈਣਾਂ ਕਹਿੰਦੀਆਂ ਨੇ ਵੀ ਸਾਡੇ ਕੋਲੇ ਦੁਪੱਟਾ ਪਿਆ ਗਾ, ਅਸੀਂ ਨਾ ਆਪਣਾ ਫੈਬਰਿਕ ਭੇਜ ਕੇ ਜਿਹੜਾ ਵਰਕ ਕਰਵਾਉਣਾ ਚਾਹੁੰਦੇ ਹੋ, ਤਾਂ ਤੁਸੀਂ ਸਾਡੇ ਕੋਲ ਜਿਹੜਾ ਆਪਣਾ ਫੈਬਰਿਕ ਭੇਜ ਕੇ ਵੀ ਇਹ ਡਿਜ਼ਾਈਨ ਨੂੰ ਜਿਹੜਾ ਕਸਟਮਾਈਜ਼ ਕਰਵਾ ਸਕਦੇ ਹੋ। ਪ੍ਰਾਈਸ ਮੈਂ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਤਾ। ਪ੍ਰਾਈਸ ਰਹੂਗਾ ਸਿਰਫ 1500 ਰੁਪਿਆ। ਸਿਮਰ ਦਾ ਸਟੱਫ ਰਹੂਗਾ, Original ਵਾਲੀ ਸਿਮਰ ਰਹੂਗੀ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੌਫਟ ਜਿਹਾ ਸਟੱਫ ਰਹੂਗਾ, ਕੋਈ ਹਾਰਡ ਸਟੱਫ ਨਹੀਂ, ਕੋਈ ਚੁਭਣ ਵਾਲਾ ਸਟੱਫ ਨਹੀਂ। ਕਈ ਭੈਣਾਂ ਕਹਿੰਦੇ ਨੇ ਸਿਮਰ ਚੁਭਦੀ ਆ, ਨਹੀਂ, ਚੁਭਣ ਵਾਲਾ ਸਟੱਫ ਬਿਲਕੁਲ ਵੀ ਨਹੀਂ। ਕਈਆਂ ਨੂੰ ਜੇ ਕੋਈ ਮੇਰੀ ਭੈਣ ਸਿਮਰ ਤੋਂ ਇਲਾਵਾ ਹੋਰ ਸਟੱਫ ਤੇ ਕਰਵਾਉਣਾ ਚਾਹੁੰਦੀ ਹੈ, ਲਾਈਕ ਸਿਲਕ ਤੇ ਜਾਂ ਕਰੇਪ ਤੇ, ਜਿੱਦਾਂ ਆਪਾਂ ਪਹਿਲਾਂ ਸਿਲਕ ਦੇ ਉੱਪਰ ਵੀ ਮਿਲਣਾ ਮੇ ਵੀ ਖਾਦੀ ਦੇ ਉੱਪਰ ਕੀਤੇ ਸੀ ਜੀ, ਤਾਂ ਤੁਸੀਂ ਉਸ ਸਟੱਫ ਦੇ ਉੱਪਰ ਵੀ ਜਿਹੜਾ ਸਾਡੇ ਕੋਲੋਂ ਸੂਟ ਰੈਡੀ ਕਰਵਾ ਸਕਦੇ ਹੋਗੇ। ਬਾਕੀ ਇਹਨਾਂ ਚੋਂ ਤੁਸੀਂ ਕੋਈ ਵੀ ਸੂਟ ਲੈਣਾ ਚਾਹੁੰਦੇ ਹੋ ਤਾਂ ਮੈਂ ਉੱਪਰ ਆ ਜਿਹੜਾ ਨੰਬਰ ਮੈਂਸ਼ਨ ਕਰ ਦਾਂਗੀ ਜੀ, 9855462231 ਵਾਲੇ ਨੰਬਰ ਤੇ ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਮੇਰੇ ਨੰਬਰ ਦੇ ਉੱਪਰ ਜਿਹੜਾ ਤੁਸੀਂ ਸਾਨੂੰ ਭੇਜ ਸਕਦੇ ਹੋ ਜੀ। ਕੋਈ ਵੀ ਸੂਟ ਲੈਣਾ ਜਾਂ ਤੁਸੀਂ ਕਿਸੇ ਵੀ ਕਲਰ ਕੰਟਰਾਸਟ ਦੇ ਵਿੱਚ ਇਹ ਵਾਲੇ ਸੂਟ ਨੂੰ ਜਾਂ ਆਪਣਾ ਫੈਬਰਿਕ ਭੇਜ ਕੇ ਕਰਵਾਉਣਾ ਚਾਹੁੰਦੇ ਹੋ, ਤਾਂ ਵੀ ਤੁਸੀਂ ਇਸ ਨੰਬਰ ਦੇ ਉੱਪਰ ਮੈਸੇਜ ਕਰ ਸਕਦੇ ਹੋ। ਅਗਰ ਕੋਈ ਮੇਰੀ ਭੈਣ ਸਾਡੇ WhatsApp group ਨੂੰ ਜੁਆਇਨ ਕਰਨਾ ਚਾਹੁੰਦੀ ਹੈ, ਜਿਸ ਦੇ ਵਿੱਚ ਅਸੀਂ ਡੇਲੀ ਅਪਡੇਟ ਕਰਦੇ ਹਾਂ ਜੀ, ਜੋ ਵੀ ਸੂਟ ਅਸੀਂ ਰੈਡੀ ਕੀਤਾ ਹੁੰਦਾ ਜਾਂ ਰੈਡੀ ਹੋ ਗਿਆ ਹੁੰਦਾ ਤਾਂ ਉਸ ਗਰੁੱਪ ਦੇ ਵਿੱਚ ਪਾਉਣੇ ਹੈਗੇ, ਤਾਂ ਤੁਸੀਂ ਸਾਨੂੰ ਇਸ ਨੰਬਰ ਤੇ ਮੈਸੇਜ ਕਰਕੇ ਆਪਣਾ ਨਾਮ ਤੇ ਸਿਟੀ ਦੱਸ ਕੇ ਸਾਡੇ WhatsApp group ਨੂੰ ਜਿਹੜਾ ਜੁਆਇਨ ਕਰ ਸਕਦੇ ਹੋ। ਉਸ ਦੇ ਵਿੱਚ ਅਸੀਂ ਡੇਲੀ ਅਪਡੇਟ ਕਰਦੇ ਹਾਂ ਜੀ, ਜੋ ਸਾਡਾ ਸੂਟ ਮਸ਼ੀਨਾਂ ਦੇ ਉੱਪਰ ਲੱਗਣੇ ਹੁੰਦੇ ਨੇ ਜਾਂ ਹੈਂਡ ਵਰਕ ਹੋਣੇ ਹੁੰਦੇ ਆ ਜੀ, ਉਹ ਗਰੁੱਪ ਦੇ ਵਿੱਚ ਹੀ ਸਾਰੀ ਪੋਸਟਿੰਗ ਜਿਹੜੀ ਕੀਤੀ ਜਾਂਦੀ ਹੈਗੀ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ ਸੀ। ਅਗਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਐਂਡ ਸ਼ੇਅਰ ਕਰਕੇ ਮੇਰੀ ਉਹਨਾਂ ਭੈਣਾਂ ਤੱਕ ਜ਼ਰੂਰ ਪਹੁੰਚਾਉਣਾ ਜਿਹੜੀ ਕਿ ਆਪਣਾ ਘਰ ਤੋਂ ਬੈਠ ਕੇ ਆਨਲਾਈਨ ਸ਼ਾਪਿੰਗ ਕਰਨਾ ਚਾਹੁੰਦੀਆਂ ਨੇ ਜੀ। ਬਾਕੀ ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ ਸੀ। ਮਿਲਦੇ ਹਾਂ ਕੱਲ ਕਿਸੇ ਨਵੇਂ ਆਰਟੀਕਲ ਦੇ ਨਾਲ, ਕਿਸੇ ਨਵੇਂ ਡਿਜ਼ਾਈਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।